ਮਾਨਯੋਗ ਹਾਈ ਕੋਰਟ ਤੋਂ ਬਰੀ ਹੋ ਕੇ ਪੰਜਾਬ ਪੁਲਿਸ ਦੇ IG ਪਰਮਰਾਜ ਸਿੰਘ ਉਮਰਾਨੰਗਲ ਗੁਰਦੁਆਰਾ ਟਾਹਲਾ ਸਾਹਿਬ ਵਿਖੇ ਆਪਣੇ ਦੋਸਤਾਂ ਤੇ ਪਰਿਵਾਰਕ ਮੈਂਬਰਾਂ ਨਾਲ ਪਹੁੰਚੇ ਅਤੇ ਉਹਨਾਂ ਵੱਲੋਂ ਗੁਰਦੁਆਰਾ ਟਾਹਲਾ ਸਾਹਿਬ ਵਿਖੇ ਮੱਥਾ ਟੇਕਿਆ ਗਿਆ ਅਤੇ ਬਾਬਾ ਦਰਸ਼ਨ ਸਿੰਘ ਵੱਲੋਂ ਉਹਨਾਂ ਨੂੰ ਸਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ IG ਪਰਮਰਾਜ ਸਿੰਘ ਉਮਰਾਨੰਗਲ ਨੇ ਬਾਬਾ ਜੀ ਅੱਗੇ ਅਰਦਾਸ ਬੇਨਤੀ ਕਰਕੇ ਉਹਨਾਂ ਦਾ ਸ਼ੁਕਰਾਨਾ ਕੀਤਾ। ਇਸ ਮੌਕੇ ਬਾਬਾ ਦਰਸ਼ਨ ਸਿੰਘ ਜੀ ਵੱਲੋਂ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਗੁਰਮਤਿ ਸਮਾਗਮ ਦਾ ਸੱਦਾ ਪੱਤਰ IG ਸਾਹਿਬ ਨੂੰ ਦਿੱਤਾ ਗਿਆ।
ਹਾਂਜੀ ਸਰ, ਅੱਜ ਆਪਣੇ ਟਾਹਲਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ ਜੀ, ਅੱਜ ਕੀ ਕਹਿਣਾ ਚਾਹੁੰਦੇ ਜੀ?
ਮਾਨਯੋਗ ਹਾਈ ਕੋਰਟ ਵੱਲੋਂ ਮੇਰੇ ਰੀਇੰਸਟੇਟਮੈਂਟ ਦਾ ਕੇਸ, ਉਹਦਾ ਡਿਸੀਜਨ ਆਇਆ। ਸੋ ਮੈਂ ਅੱਜ ਸ਼ਹੀਦਾਂ ਸਿੰਘਾਂ ਦਾ, ਸ਼ਹੀਦ ਬਾਬਾ ਦੀਪ ਸਿੰਘ ਜੀ ਦਾ, ਬਾਬਾ ਨੌਧ ਸਿੰਘ ਜੀ ਦਾ, ਉਹਨਾਂ ਦਾ ਧੰਨਵਾਦ ਕਰਨ ਵਾਸਤੇ ਇੱਥੇ ਆਪਣੇ ਪਰਿਵਾਰ ਨਾਲ, ਆਪਣੇ ਦੋਸਤਾਂ ਨਾਲ ਅਸੀਂ ਸਾਰੇ ਇੱਥੇ ਸ਼ੁਕਰਾਨਾ ਕਰਨ ਬਾਬਾ ਜੀ ਦਾ ਆਏ ਹਾਂ, ਕਿਉਂਕਿ ਮੈਂ ਇਸ ਸਥਾਨ ਨਾਲ ਬੜੇ ਪੁਰਾਣਾ ਜੁੜਿਆ। ਜਦੋਂ ਵੀ ਅੰਮ੍ਰਿਤਸਰ ਆਈਦਾ, ਇੱਥੇ ਜ਼ਰੂਰ ਨਤਮਸਤਕ ਹੋ ਕੇ ਜਾਈਦਾ, ਬਾਬਾ ਜੀ ਦਾ ਆਸ਼ੀਰਵਾਦ ਲੈ ਕੇ। ਔਰ ਬਾਬਾ ਜੀ ਨੇ ਬਹੁਤ ਕਿਰਪਾ ਕੀਤੀ। ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਜੋ ਕੱਲ੍ਹ ਡਿਸੀਜਨ ਦਿੱਤਾ, ਉਹਦੇ ਵਾਸਤੇ ਮੈਂ ਅੱਜ ਬਾਬਾ ਜੀ ਦੇ ਚਰਨਾਂ 'ਚ ਨਤਮਸਤਕ ਹੋਣ, ਉਹਨਾਂ ਦਾ ਧੰਨਵਾਦ ਕਰਨ ਔਰ ਉਹਨਾਂ ਸਾਰੇ ਬਾਬਾ ਦਰਸ਼ਨ ਸਿੰਘ ਜੀ ਹੁਣੀ, ਇੱਥੋਂ ਦੇ ਸਾਰੇ ਗ੍ਰੰਥੀ ਸਿੰਘ ਮੇਰੇ ਲਈ ਬਹੁਤ ਅਰਦਾਸਾਂ ਕਰਦੇ ਰਹੇ ਔਰ ਬਾਬਾ ਜੀ ਦੇ ਸਥਾਨ ਤੇ ਤਕਰੀਬਨ ਅਸੀਂ ਦੂਜੇ ਚੌਥੇ ਮਹੀਨੇ ਅਖੰਡ ਪਾਠ ਸਾਹਿਬ ਕਰਕੇ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਜਾਂਦੇ ਰਹੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਰਮਰਾਜ ਉਮਰਾਨੰਗਲ ਮਾਨਯੋਗ ਹਾਈ ਕੋਰਟ ਤੋਂ ਬਰੀ ਹੋ ਕੇ ਇੱਥੇ ਆਏ ਸਨ। ਬੜਾ ਹੀ ਬਾਬਾ ਦੀਪ ਸਿੰਘ ਜੀ ਤੇ ਵਿਸ਼ਵਾਸ ਰੱਖਦੇ ਹਨ। ਤਕਰੀਬਨ ਅਖੰਡ ਪਾਠਾਂ ਦੇ ਭੋਗ ਇੱਥੇ ਉਹਨਾਂ ਦੇ ਪੈਂਦੇ ਹਨ। ਅੱਜ ਵੀ ਉਹਨਾਂ ਬਰੀ ਉੱਥੋਂ ਬਹਾਲ ਹੋਣ ਤੇ ਬਾਬਾ ਦੀਪ ਸਿੰਘ ਜੀ ਦਾ ਸ਼ੁਕਰਾਨਾ ਕਰਨ ਵਾਸਤੇ ਇੱਥੇ ਨਤਮਸਤਕ ਹੋਏ ਸਨ। ਬਾਬਾ ਦਰਸ਼ਨ ਸਿੰਘ ਜੀ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਅਰਦਾਸ ਕੀਤੀ। ਇੱਥੇ ਜੋ ਵੀ ਮਾਈ ਭਾਈ ਸਰਧਾ ਭਾਵਨਾ ਕਰਕੇ ਆਉਂਦੇ ਹਨ, ਹਰ ਇੱਕ ਦੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਸੰਗਤਾਂ ਨੂੰ ਬੇਨਤੀ ਹੈ, ਇੱਥੇ ਆਣ ਕੇ ਕੋਈ ਵੀ ਕੰਮ ਕਿਸੇ ਦਾ ਨਾ ਹੁੰਦਾ ਹੋਵੇ, ਕੋਈ ਵੀ ਕਿਸੇ ਨੂੰ ਰੋਗ ਹੋਵੇ, ਬਾਬਾ ਦੀਪ ਸਿੰਘ ਜੀ ਬੜੇ ਹੀ ਕਿਰਪਾਲੂ ਤੇ ਦਿਆਲੂ ਹਨ। ਇੱਥੇ ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।